ਚੰਗੇ ਲੋਕਾਂ ਨਾਲ ਹੀ ਬੁਰਾ ਕਿਉ ਹੁੰਦਾ ਹੈ? ਸਮਾਜ ਵਿੱਚ ਅਕਸਰ ਇਹੋ ਜਿਹੇ ਲੋਕ ਹੀ ਵਧਦੇ ਫੁੱਲਦੇ ਦੇਖੇ ਜਾਂਦੇ ਹਨ ਜੋ ਬੁਰੇ ਕਰਮ ਕਰਦੇ ਹਨ। ਚੰਗੇ ਕਰਮ ਕਰਨ ਵਾਲੇ ਲੋਕ ਅਕਸਰ ਆਪਣਾ ਜੀਵਨ ਦੁੱਖ, ਚਿੰਤਾ ਤੇ ਕਮੀਆਂ ਵਿੱਚ ਹੀ ਗੁਜ਼ਾਰਦੇ ਹਨ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਕਿਉਂ ਚੰਗੇ ਕਰਮ ਕਰਨ ਵਾਲਿਆਂ ਨੂੰ ਚੰਗਾ ਫਲ ਨਹੀਂ ਮਿਲਦਾ ਤੇ ਇਸ ਦੇ ਉਲਟ ਬੁਰੇ ਕਰਮ ਕਰਨ ਵਾਲੇ ਕਿਸ ਤਰ੍ਹਾਂ ਆਪਣਾ ਜੀਵਨ ਖੁਸ਼ੀ-ਖੁਸ਼ੀ, ਪੈਸੇ, ਸੁੱਖ ਤੇ ਐਸ਼ੋ ਆਰਾਮ ਨਾਲ ਭੋਗਦੇ ਹਨ? ਤੁਹਾਡੇ ਮਨ 'ਚ ਇਹਨਾਂ ਸਾਰੇ ਉੱਠੇ ਹੋਏ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਕਹਾਣੀ ਦੁਆਰਾ ਮਿਲਣਗੇ। ਕਹਾਣੀ ਛੋਟੀ ਜਿਹੀ ਹੈ, ਪਰ ਮਨ ਦੇ ਸਾਰੇ ਵਹਿਮਾਂ ਤੇ ਸ਼ੱਕਾਂ ਨੂੰ ਦੂਰ ਕਰਨ ਵਾਲੀ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਬਹੁਤ ਵੱਡਾ ਸਮਰਾਟ ਹੋਇਆ ਕਰਦਾ ਸੀ, ਜਿਸ ਦੇ ਅਧੀਨ ਬਹੁਤ ਸਾਰੇ ਰਾਜ ਆਉਂਦੇ ਸਨ। ਆਪਣੀ ਪ੍ਰਜਾ ਨੂੰ ਹਮੇਸ਼ਾ ਸੁਖੀ ਰੱਖਣਾ ਹੀ ਉਸ ਦਾ ਇੱਕਮਾਤਰ ਫਰਜ਼ ਸੀ। ਪਰ ਧੁੱਪ ਤੇ ਛਾਂ ਦੀ ਤਰ੍ਹਾਂ ਜੀਵਨ 'ਚ ਉਤਾਰ-ਚੜ੍ਹਾਅ ਆਉਂਦੇ ਰਹਿੰਦੇ ਹਨ। ਹਮੇਸ਼ਾ ਇਨਸਾਨ ਨੂੰ ਉਹ ਹਾਸਲ ਨਹੀਂ ਹੁੰਦਾ ਜੋ ਉਹ ਸੋਚਦਾ ਹੈ। ਕਈ ਵਾਰ ਹਾਲਾਤ ਉਲਟ ਹੋ ਜਾਂਦੇ ਹਨ ਤੇ ਇਹੋ ਜਿਹੇ ਹਾਲਾਤ ਉਸ ਸਮਰਾਟ ਦੇ ਸਾਹਮਣੇ ਖੜ੍ਹੇ ਹੋ ਗਏ ਸਨ। ਇੰਨੇ ਸਾਲਾਂ ਤੋਂ ਜੋ ਪ੍ਰਜਾ ਆਪਣੇ ਧਰਮ ਦਾ ਪਾਲਣ ਕਰਦੇ ਹੋਏ ਆ ਰਹੀ ਸੀ, ਹੁਣ ਉਹੀ ਪ੍ਰਜਾ ਉਸ ਦੀ ਵਿਰੋਧੀ ਹੋ ਗਈ ਸੀ। ਪ੍ਰਜਾ 'ਚ ਲੁੱਟਾ ਖੋਹੀ, ਡਕੈਤੀ ਤੇ ਨਫ਼ਰਤ ਵਧਣ ਲੱਗੀ ਸੀ ਤੇ ਇਸੇ ਵਜ੍ਹਾ ਕਰਕੇ ਉਸ ਰਾਜ 'ਚ ਅਸ਼ਾਂਤੀ ਫੈਲਣ ਲੱਗੀ ਸੀ। ਸਮਰਾਟ ਦਿਨ ਰਾਤ ਚਿੰਤਾ 'ਚ ਰਹਿਣ ਲੱਗਿਆ। ਉਸ ਨੂੰ ਸਮਝ ਨਹੀਂ ਆਉਂਦਾ ਸੀ ਕਿ ਉਹ ਆਪਣੀ ਪ੍ਰਜਾ ਨੂੰ ਕਿਸ ਤਰ੍ਹਾਂ ਉਪਦੇਸ਼ ਦੇਵੇ, ਕਿਸ ਤਰ੍ਹਾਂ ਉਹਨਾਂ ਨੂੰ ਸਮਝਾਵੇ ਕਿ ਮਿਹਨਤ ਕਰਨ ਨਾਲ ਹੀ ਜ਼ਿੰਦਗੀ ਵਿੱਚ ਅਸਲ ਖੁਸ਼ੀ ਆਉਂਦੀ ਹੈ। ਚੋਰੀ ਕਰਨਾ, ਡਕੈਤੀ ਕਰਨਾ, ਦੂਜਿਆਂ ਨਾਲ ਲੁੱਟਾ ਖੋਹਾ ਕਰਨਾ ਜਾਂ ਫਿਰ ਦੂਜਿਆਂ ਦਾ ਹੱਕ ਮਾਰ ਕੇ ਖਾਣਾ, ਇਹ ਬੁਰੇ ਕਰਮ ਹੁੰਦੇ ਹਨ ਤੇ ਇਹਨਾਂ ਦਾ ਨਤੀਜਾ ਵੀ ਬੁਰਾ ਹੁੰਦਾ ਹੈ। ਪਰ ਸਮਰਾਟ ਤਾਂ ਇਹ ਗੱਲ ਸਮਝ ਰਿਹਾ ਸੀ ਤੇ ਜਦੋਂ ਸਮਰਾਟ ਨੇ ਆਪਣੀ ਪ੍ਰਜਾ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਪ੍ਰਜਾ ਉਸ ਦੀ ਗੱਲ ਨੂੰ ਸਮਝ ਨਹੀਂ ਪਾ ਰਹੀ ਸੀ। ਜਦੋਂ ਵੀ ਉਹ ਆਪਣੀ ਪ੍ਰਜਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਪ੍ਰਜਾ 'ਚੋਂ ਕੋਈ ਨਾ ਕੋਈ ਇਨਸਾਨ ਇਹੋ ਜਿਹਾ ਸਵਾਲ ਪੁੱਛ ਲੈਂਦਾ ਜਿਸ ਦਾ ਜਵਾਬ ਉਸ ਸਮਰਾਟ ਕੋਲ ਨਾ ਹੁੰਦਾ। ਆਖਰਕਾਰ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਜਦੋਂ ਸਮਰਾਟ ਨੂੰ ਇਸ ਪ੍ਰਸ਼ਨ ਦਾ ਉੱਤਰ ਨਹੀਂ ਮਿਲਿਆ ਤਾਂ ਉਸਨੇ ਆਪਣੇ ਰਾਜ ਦਰਬਾਰ 'ਚ ਸਾਰੇ ਵਿਦਵਾਨਾਂ ਦੀ, ਮੰਤਰੀ ਮੰਡਲ ਦੀ ਇੱਕ ਸਭਾ ਬੁਲਾਈ ਤੇ ਇਸ ਪ੍ਰਸ਼ਨ ਨੂੰ ਸਾਰਿਆਂ ਦੇ ਸਾਹਮਣੇ ਰੱਖਿਆ ਤੇ ਸਾਰਿਆਂ ਤੋਂ ਇਸ ਦਾ ਉੱਤਰ ਪਾਉਣ ਦੀ ਉਮੀਦ ਪ੍ਰਗਟਾਈ ਤੇ ਕਿਹਾ ਕਿ ਜੇਕਰ ਕੋਈ ਵਿਦਵਾਨ ਇਸ ਪ੍ਰਸ਼ਨ ਦਾ ਉੱਤਰ ਦੇ ਸਕਦਾ ਹੈ ਤਾਂ ਮੈਂ ਆਪਣੀ ਪ੍ਰਜਾ 'ਚ ਖੁਸ਼ਹਾਲੀ ਪਹਿਲਾਂ ਦੀ ਤਰ੍ਹਾਂ ਵਾਪਸ ਲਿਆ ਸਕਦਾ ਹਾਂ। ਇਸ ਲਈ ਜੋ ਵੀ ਵਿਦਵਾਨ ਜਾਂ ਮੰਤਰੀ ਇਸ ਪ੍ਰਸ਼ਨ ਦਾ ਸਹੀ ਜਵਾਬ ਦੇਵੇਗਾ, ਮੈਂ ਉਸ ਨੂੰ 1000 ਸੋਨੇ ਦੀਆਂ ਮੋਹਰਾਂ ਆਪਣੇ ਵੱਲੋਂ ਭੇਟ ਕਰਾਂਗਾ। ਸਾਰਿਆਂ ਨੇ ਬੜੀ ਕਾਹਲੀ ਨਾਲ ਸਮਰਾਟ ਤੋਂ ਪ੍ਰਸ਼ਨ ਪੁੱਛਿਆ ਤਾਂ ਸਮਰਾਟ ਨੇ ਸਾਰਿਆਂ ਨੂੰ ਦੱਸਿਆ ਕਿ ਪ੍ਰਸ਼ਨ ਬੜਾ ਸਿੱਧਾ ਜਿਹਾ ਹੈ ਕਿ ਬੁਰੇ ਕਰਮ ਕਰਨ ਵਾਲਿਆਂ ਨੂੰ ਬੁਰਾ ਫਲ ਕਿਉਂ ਨਹੀਂ ਮਿਲਦਾ।
ਮੇਰੀ ਪ੍ਰਜਾ ਮੈਥੋਂ ਇਹੀ ਸਵਾਲ ਦਾ ਜਵਾਬ ਜਾਣਨਾ ਚਾਹੁੰਦੀ ਹੈ ਕਿ ਜੇਕਰ ਡਕੈਤੀ, ਚੋਰੀ, ਲੁੱਟਾਂ ਖੋਹਾਂ ਜਾਂ ਫਿਰ ਦੂਜਿਆਂ ਦਾ ਹੱਕ ਮਾਰ ਕੇ ਖਾਣਾ ਬੁਰਾ ਕਰਮ ਹੈ, ਤਾਂ ਇਸ ਤਰ੍ਹਾਂ ਦੇ ਲੋਕ ਚੰਗਾ ਜੀਵਨ ਕਿਉਂ ਜਿਉਂਦੇ ਹਨ ਤੇ ਜੋ ਲੋਕ ਕੋਈ ਵੀ ਬੁਰਾ ਕਰਮ ਨਹੀਂ ਕਰਦੇ, ਉਹ ਜ਼ਿੰਦਗੀ ਵਿੱਚ ਪਰੇਸ਼ਾਨੀ ਕਿਉਂ ਝੱਲਦੇ ਹਨ? ਸਮਰਾਟ ਨੇ ਸਾਰਿਆਂ ਨੂੰ ਪ੍ਰਾਰਥਨਾ ਕੀਤੀ ਕਿ ਮੈਨੂੰ ਕੋਈ ਅਜਿਹਾ ਉੱਤਰ ਚਾਹੀਦਾ ਹੈ ਤਾਂ ਜੋ ਆਪਣੀ ਪ੍ਰਜਾ ਵਿੱਚ ਪਹਿਲਾਂ ਵਾਂਗ ਵਿਵਸਥਾ ਕਾਇਮ ਕਰ ਸਕਾਂ, ਉਹਨਾਂ ਨੂੰ ਸਹੀ ਧਰਮ ਦਾ ਮਾਰਗ ਦਿਖਾ ਸਕਾਂ, ਉਹਨਾਂ ਦੇ ਸਾਹਮਣੇ ਸਾਬਤ ਕਰ ਸਕਾਂ ਕਿ ਬੁਰਾ ਕਰਮ ਕਰਨ ਦਾ ਨਤੀਜਾ ਬੁਰਾ ਹੀ ਹੁੰਦਾ ਹੈ। ਪਰ ਮੇਰੇ ਕੋਲ ਇਸ ਦਾ ਕੋਈ ਇਹੋ ਜਿਹਾ ਤਰਕ ਨਹੀਂ ਹੈ ਜੋ ਮੈਂ ਉਹਨਾਂ ਨੂੰ ਦੇ ਸਕਾਂ। ਇਸ ਲਈ ਮੇਰੀ ਪ੍ਰਜਾ 'ਚ ਜ਼ਿਆਦਾਤਰ ਨੌਜਵਾਨ ਮਿਹਨਤ ਕਰਨ ਦੀ ਜਗ੍ਹਾ ਚੋਰੀ, ਡਕੈਤੀ ਜਾਂ ਫਿਰ ਇਸੇ ਤਰ੍ਹਾਂ ਦੇ ਦੂਜੇ ਬੁਰੇ ਕੰਮਾਂ 'ਚ ਫਸੇ ਹੋਏ ਹਨ। ਮੈਂ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦਾ ਹਾਂ, ਆਪਣੇ ਰਾਜ 'ਚ ਫਿਰ ਤੋਂ ਸ਼ਾਂਤੀ ਕਾਇਮ ਕਰਨਾ ਚਾਹੁੰਦਾ ਹਾਂ। ਕੋਈ ਵੀ ਵਿਦਵਾਨ ਜੋ ਆਪਣੇ ਤਰਕ ਨਾਲ ਮੈਨੂੰ ਸੰਤੁਸ਼ਟ ਕਰੇਗਾ, ਮੈਂ ਉਸ ਦਾ ਬਹੁਤ ਧੰਨਵਾਦੀ ਹੋਵਾਂਗਾ। ਉਸਦੇ ਇਸ ਉੱਤਰ ਲਈ ਮੈਂ ਤੇ ਮੇਰੇ ਰਾਜ ਦੀ ਸਾਰੀ ਪ੍ਰਜਾ ਸਾਰਾ ਜੀਵਨ ਉਸਦੀ ਰਿਣੀ ਰਹੇਗੀ। ਇਸ ਦਾ ਉੱਤਰ ਦਿੰਦੇ ਹੋਏ ਇੱਕ ਮੰਤਰੀ ਨੇ ਸਭਾ 'ਚ ਖੜ੍ਹੇ ਹੋ ਕੇ ਸਾਰਿਆਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਰਾਜਨ, ਹੋ ਸਕਦਾ ਹੈ ਕਿ ਕਰਮ ਦਾ ਫਲ ਅਜੇ ਪ੍ਰਾਪਤ ਨਾ ਹੋਵੇ, ਪਰ ਆਉਣ ਵਾਲੇ ਸਮੇਂ 'ਚ ਉਸ ਕਰਮ ਦਾ ਫਲ ਜ਼ਰੂਰ ਮਿਲਦਾ ਹੈ। ਹੋ ਸਕਦਾ ਹੈ ਉਸਨੇ ਜਵਾਨੀ 'ਚ ਬੁਰੇ ਕੰਮ ਕੀਤੇ ਹੋਣ, ਪਰ ਬੁਢਾਪੇ 'ਚ ਉਸਨੂੰ ਉਸਦਾ ਫਲ ਭੋਗਣਾ ਪਵੇਗਾ। ਇਹ ਵਿਧੀ ਦਾ ਵਿਧਾਨ ਹੈ। ਇਸ 'ਤੇ ਸਮਰਾਟ ਨੇ ਉੱਤਰ ਦਿੱਤਾ ਕਿ ਮੰਤਰੀ ਜੀ, ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੈ ਜੋ ਜ਼ਿੰਦਗੀ ਭਰ ਬੁਰੇ ਕਰਮ ਕਰਦੇ ਰਹਿੰਦੇ ਹਨ, ਜਵਾਨੀ 'ਚ ਵੀ, ਬੁਢਾਪੇ 'ਚ ਵੀ, ਪਰ ਇਸ ਦੇ ਬਾਵਜੂਦ ਉਹ ਸੁੱਖ, ਆਰਾਮ ਤੇ ਭੋਗ ਵਿਲਾਸ ਵਾਲਾ ਜੀਵਨ ਜਿਉਂ ਕੇ ਹੀ ਮਰਦੇ ਹਨ। ਕੋਈ ਵੀ ਕਰਮ ਦਾ ਵਿਧਾਨ ਜੋ ਕਥਨ ਤੁਸੀਂ ਕਹਿ ਰਹੇ ਹੋ, ਮੈਂ ਆਪਣੀਆਂ ਅੱਖਾਂ ਸਾਹਮਣੇ ਗਲਤ ਸਾਬਤ ਹੁੰਦੇ ਹੋਏ ਦੇਖਿਆ ਹੈ। ਬਹੁਤ ਵਾਰ ਇਹੋ ਜਿਹਾ ਵੀ ਦੇਖਿਆ ਗਿਆ ਹੈ। ਇਸ 'ਤੇ ਉਸ ਮੰਤਰੀ ਨੇ ਜਵਾਬ ਦਿੱਤਾ ਕਿ ਰਾਜਨ, ਹੋ ਸਕਦਾ ਹੈ ਕਿ ਉਸ ਨੂੰ ਆਪਣੇ ਕਰਮਾਂ ਦਾ ਫਲ ਇਸ ਜਨਮ 'ਚ ਨਾ ਮਿਲਿਆ ਹੋਵੇ, ਪਰ ਅਗਲੇ ਜਨਮ 'ਚ ਤਾਂ ਉਸ ਨੂੰ ਆਪਣੇ ਕਰਮਾਂ ਦਾ ਫਲ ਜ਼ਰੂਰ ਭੋਗਣਾ ਪਵੇਗਾ। ਇਸ ਲਈ ਅਸੀਂ ਦੇਖਦੇ ਹਾਂ ਕਿ ਕੁਝ ਲੋਕ ਜਨਮ ਤੋਂ ਹੀ ਹਮੇਸ਼ਾ ਦੁਖੀ ਰਹਿੰਦੇ ਹਨ। ਸਰੀਰਕ ਦੁੱਖ, ਮਾਨਸਿਕ ਦੁੱਖ, ਇਸ ਤਰ੍ਹਾਂ ਦੇ ਦੁੱਖ ਕੁਝ ਲੋਕਾਂ ਨਾਲ ਜਨਮ ਤੋਂ ਹੀ ਜੁੜੇ ਹੁੰਦੇ ਹਨ। ਭਲਾ ਇਸ ਤਰ੍ਹਾਂ ਦੇ ਲੋਕਾਂ ਨੇ ਕੀ ਬੁਰਾ ਕਰਮ ਕੀਤਾ ਹੈ? ਕੁਝ ਲੋਕ ਜਨਮ ਤੋਂ ਹੀ ਅੰਨ੍ਹੇ ਹੁੰਦੇ ਹਨ, ਕੁਝ ਲੋਕ ਅਪੰਗ ਹੋ ਜਾਂਦੇ ਹਨ। ਇਸ ਜਨਮ 'ਚ ਇਸ ਤਰ੍ਹਾਂ ਦੇ ਲੋਕਾਂ ਨੇ ਕੀ ਬੁਰਾ ਕੰਮ ਕੀਤਾ ਹੈ ਜੋ ਉਹਨਾਂ ਨੂੰ ਇਹ ਫਲ ਭੋਗਣਾ ਪੈ ਰਿਹਾ ਹੈ? ਇਸ ਗੱਲ ਦਾ ਜਵਾਬ ਦਿੰਦੇ ਹੋਏ ਸਮਰਾਟ ਨੇ ਕਿਹਾ ਕਿ ਮੰਤਰੀ ਜੀ, ਬਹੁਤ ਸਾਰੇ ਲੋਕ ਦੁਨੀਆ 'ਚ ਇਸ ਤਰ੍ਹਾਂ ਦੇ ਹਨ ਜੋ ਅਗਲੇ ਜਨਮ 'ਤੇ ਵਿਸ਼ਵਾਸ ਹੀ ਨਹੀਂ ਕਰਦੇ। ਤਾਂ ਕੀ ਇਸ ਤਰ੍ਹਾਂ ਦੇ ਲੋਕਾਂ ਨੂੰ ਕਰਮ 'ਤੇ ਵਿਸ਼ਵਾਸ ਹੀ ਨਹੀਂ ਕਰਨਾ ਚਾਹੀਦਾ? ਕੀ ਉਹਨਾਂ ਲਈ ਕਰਮਾਂ ਦੇ ਕੋਈ ਮਾਇਨੇ ਨਹੀਂ?
ਜੇਕਰ ਇਸ ਜਨਮ 'ਚ ਹੀ ਕਰਮਾਂ ਦਾ ਫਲ ਪ੍ਰਮਾਣਿਕ ਰੂਪ 'ਚ ਸਭ ਦੇ ਸਾਹਮਣੇ ਮਿਲੇ ਤਾਂ ਹੀ ਲੋਕਾਂ ਨੂੰ ਕਰਮ ਦੇ ਸਿਧਾਂਤ 'ਤੇ ਵਿਸ਼ਵਾਸ ਹੋਵੇ, ਪਰ ਜੇਕਰ ਉਹਨਾਂ ਦੇ ਸਾਹਮਣੇ ਜਿਉਂਦੇ ਜੀ ਉਸ ਕਰਮ ਦਾ ਫਲ ਆਏ ਹੀ ਨਾ, ਤਾਂ ਭਲਾ ਲੋਕ ਕਰਮ ਦੇ ਸਿਧਾਂਤ ਨੂੰ ਮੰਨਣਗੇ ਹੀ ਕਿਉਂ? ਤੇ ਮੈਂ ਤਾਂ ਆਪਣੀ ਪ੍ਰਜਾ ਨੂੰ ਸਮਝਾਉਣਾ ਹੈ, ਭਲਾ ਮੈਂ ਆਪਣੀ ਪ੍ਰਜਾ ਨੂੰ ਇਹ ਤਰਕ ਦੇ ਕੇ ਕਿਸ ਤਰ੍ਹਾਂ ਸਮਝਾ ਸਕਾਂਗਾ? ਪ੍ਰਜਾ ਵਿੱਚ ਤਾਂ ਹਰ ਤਰ੍ਹਾਂ ਦੇ ਲੋਕ ਹੋਣਗੇ ਜੋ ਅਗਲੇ ਜਨਮ ਨੂੰ ਮੰਨਦੇ ਵੀ ਹੋਣਗੇ, ਪਰ ਜ਼ਿਆਦਾਤਰ ਲੋਕ ਇਸ ਤਰ੍ਹਾਂ ਦੇ ਵੀ ਹੋ ਸਕਦੇ ਹਨ ਜੋ ਅਗਲੇ ਜਨਮ 'ਤੇ ਵਿਸ਼ਵਾਸ ਹੀ ਨਾ ਰੱਖਦੇ। ਭਲਾ ਉਹਨਾਂ ਲੋਕਾਂ ਨੂੰ ਮੈਂ ਕਿਵੇਂ ਸੰਤੁਸ਼ਟ ਕਰ ਸਕਾਂਗਾ? ਸਮਰਾਟ ਦਾ ਇਹ ਉੱਤਰ ਸੁਣ ਕੇ ਇੱਕ ਹੋਰ ਵਿਦਵਾਨ ਸਭਾ 'ਚ ਖੜ੍ਹਾ ਹੋ ਕੇ ਉੱਤਰ ਦਿੰਦਾ ਹੈ ਕਿ ਹੇ ਰਾਜਨ, ਹੋ ਸਕਦਾ ਹੈ ਕਿ ਇੱਕ ਬੁਰਾ ਕਰਮ ਕਰਨ ਵਾਲਾ ਮਨੁੱਖ ਜੀਵਨ ਭਰ ਸੁੱਖ ਵਿੱਚ ਰਹੇ, ਪਰ ਉਸ ਦੀ ਆਉਣ ਵਾਲੀ ਸੰਤਾਨ ਤਾਂ ਉਸਦੇ ਕਰਮਾਂ ਦਾ ਫਲ ਭੋਗੇਗੀ ਹੀ, ਜੋ ਕਰਮ ਉਸਦੇ ਪਿਤਾ ਨੇ ਕੀਤੇ ਹੋਣਗੇ। ਉਹ ਉੱਤਰ ਸੁਣ ਕੇ ਸਮਰਾਟ ਨੂੰ ਹਾਸਾ ਆ ਗਿਆ। ਉਹਨਾਂ ਨੇ ਕਿਹਾ ਕਿ ਇਹ ਵਿਦਵਾਨਾਂ ਦੀ ਸਭਾ ਹੈ, ਜ਼ਰਾ ਸੋਚ ਸਮਝ ਕੇ ਬੋਲੋ। ਜੇਕਰ ਇੱਕ ਇਨਸਾਨ ਕਰਮ ਕਰ ਰਿਹਾ ਹੈ, ਜੇਕਰ ਇੱਕ ਮਨੁੱਖ ਖੁਦ ਦੇ ਕਰਮ ਸੰਚਿਤ ਕਰ ਰਿਹਾ ਹੈ, ਤਾਂ ਭਲਾ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਕੋਈ ਦੂਜਾ ਉਸਦੇ ਕਰਮਾਂ ਦਾ ਫਲ ਭੋਗੇ? ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਮਨੁੱਖ ਇਸ ਜੀਵਨ ਵਿੱਚ ਇਕੱਲਾ ਆਉਂਦਾ ਹੈ ਤੇ ਇਕੱਲਾ ਹੀ ਜਾਂਦਾ ਹੈ। ਨਾ ਮਨੁੱਖ ਕਿਸੇ ਦਾ ਪੁੱਤਰ ਹੈ, ਨਾ ਕਿਸੇ ਦਾ ਬੇਟਾ ਹੈ, ਨਾ ਕਿਸੇ ਦਾ ਪਤੀ ਹੈ, ਬਸ ਉਹ ਇੱਕ ਚਰਿੱਤਰ ਨਿਭਾ ਰਿਹਾ ਹੈ। ਜੀਵਨ 'ਚ ਜੇਕਰ ਅਸੀਂ ਇਸ ਸਿਧਾਂਤ ਨੂੰ ਮੰਨਦੇ ਹਾਂ ਤਾਂ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਇੱਕ ਪਿਤਾ ਦੁਆਰਾ ਕੀਤੇ ਗਏ ਬੁਰੇ ਕਰਮਾਂ ਦਾ ਫਲ ਉਸਦਾ ਪੁੱਤ ਹੀ ਕਿਉਂ ਭੋਗੇ? ਉਸਦੀ ਪਤਨੀ ਵੀ ਭੋਗ ਸਕਦੀ ਹੈ, ਉਸਦੇ ਪੋਤੇ ਵੀ ਭੋਗ ਸਕਦੇ ਹਨ। ਭਲਾ ਉਸਦੇ ਬੇਟੇ ਨੇ ਇਹੋ ਜਿਹਾ ਕਿਹੜਾ ਗੁਨਾਹ ਕੀਤਾ ਹੈ? ਇਹ ਗੱਲ ਕਿਸੇ ਵੀ ਤਰ੍ਹਾਂ ਤਰਕ ਸਿੱਧ ਨਹੀਂ ਹੁੰਦੀ। ਇਸ ਉੱਤਰ ਨਾਲ ਤੁਸੀਂ ਆਪਣੇ ਮਨ ਨੂੰ ਜ਼ਰੂਰ ਸੰਤੁਸ਼ਟ ਕਰ ਸਕਦੇ ਹੋ, ਪਰ ਇੱਕ ਤੇਜ਼ ਬੁੱਧੀ ਵਾਲੇ ਮਨੁੱਖ ਨੂੰ ਇਹ ਗੱਲ ਕਦੇ ਸਮਝ ਨਹੀਂ ਆਵੇਗੀ। ਇਸ ਲਈ ਇਸ ਤਰ੍ਹਾਂ ਦੇ ਉੱਤਰ ਲੈ ਕੇ ਆਓ ਜਿਸ ਨਾਲ ਮੈਂ ਸੰਤੁਸ਼ਟ ਹੋ ਸਕਾਂ। ਜਦੋਂ ਮੈਂ ਸੰਤੁਸ਼ਟ ਹੋ ਜਾਵਾਂਗਾ ਤਾਂ ਹੀ ਆਪਣੀ ਪ੍ਰਜਾ ਨੂੰ ਸੰਤੁਸ਼ਟ ਕਰ ਸਕਾਂਗਾ। ਸਭਾ 'ਚ ਖਲਬਲੀ ਮਚ ਗਈ। ਕਿਸੇ ਦੇ ਵੀ ਕੋਲ ਕੋਈ ਉੱਤਰ ਨਹੀਂ ਬਚਿਆ ਸੀ। ਲੋਕ ਇੱਕ ਦੂਜੇ ਦਾ ਮੂੰਹ ਤੱਕ ਰਹੇ ਸੀ ਕਿ ਉਸੇ ਵੇਲੇ ਉਸ ਦਰਬਾਰ 'ਚ ਇੱਕ ਭਿਖਾਰੀ ਆ ਪਹੁੰਚਦਾ ਹੈ। ਉਸਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸਨ ਤੇ ਹੱਥ ਜੋੜ ਕੇ ਉਸ ਸਮਰਾਟ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਵਿਦਵਾਨ ਉਸ ਨੂੰ ਦੇਖ ਕੇ ਗੁੱਸੇ ਵਿੱਚ ਆ ਜਾਂਦੇ ਹਨ। ਉਹ ਸਮਰਾਟ ਨੂੰ ਕਹਿੰਦੇ ਹਨ ਕਿ ਰਾਜਨ, ਤੁਸੀਂ ਇੱਥੇ ਵਿਦਵਾਨਾਂ ਦੀ ਸਭਾ ਬੁਲਾਈ ਹੈ, ਇੱਥੇ ਇਹ ਭਿਖਾਰੀ ਕੀ ਕਰ ਰਿਹਾ ਹੈ? ਇਹ ਸੁਣ ਕੇ ਸਮਰਾਟ ਆਪਣੇ ਦਰਬਾਰੀਆਂ ਨੂੰ ਬੁਲਾ ਕੇ ਪੁੱਛਦਾ ਹੈ ਕਿ ਤੁਸੀਂ ਇਸ ਭਿਖਾਰੀ ਨੂੰ ਰਾਜ ਦਰਬਾਰ 'ਚ ਕਿਉਂ ਦਾਖਲ ਹੋਣ ਦਿੱਤਾ? ਤਾਂ ਦਰਬਾਰੀ ਕਹਿੰਦੇ ਕਿ ਰਾਜਨ, ਅਸੀਂ ਇਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਵਾਰ-ਵਾਰ ਕਹਿੰਦਾ ਰਿਹਾ ਕਿ ਜੋ ਪ੍ਰਸ਼ਨ ਸਮਰਾਟ ਦੇ ਮਨ 'ਚ ਉੱਠ ਰਹੇ ਹਨ ਉਹਨਾਂ ਦਾ ਜਵਾਬ ਮੇਰੇ ਕੋਲ ਹੈ, ਉਹਨਾਂ ਦਾ ਮੈਂ ਜਵਾਬ ਦੇ ਸਕਦਾ ਹਾਂ।
ਜੇਕਰ ਮੈਂ ਇੱਕ ਵਾਰ ਰਾਜ ਦਰਬਾਰ 'ਚ ਪਹੁੰਚ ਗਿਆ ਤਾਂ ਰਾਜਾ ਦੇ ਸਵਾਲਾਂ ਦਾ ਜਵਾਬ ਦੇ ਸਕਾਂਗਾ। ਇਸ ਦੇ ਵਾਰ-ਵਾਰ ਪ੍ਰਾਰਥਨਾ ਕਰਨ ਤੇ ਹੀ ਅਸੀਂ ਇਸ ਨੂੰ ਅੰਦਰ ਆਉਣ ਦਿੱਤਾ। ਇਹ ਸੁਣ ਕੇ ਸਾਰੇ ਵਿਦਵਾਨ ਜੋ ਸਭਾ 'ਚ ਬੈਠੇ ਸਨ ਤੇ ਸਾਰਾ ਮੰਤਰੀ ਮੰਡਲ ਠਹਾਕੇ ਮਾਰ ਕੇ ਹੱਸਣ ਲੱਗਿਆ। ਉਹਨਾਂ ਨੇ ਕਿਹਾ ਕਿ ਜਿਸ ਪ੍ਰਸ਼ਨ ਦਾ ਜਵਾਬ ਐਨੇ ਵੱਡੇ-ਵੱਡੇ ਵਿਦਵਾਨ ਨਹੀਂ ਦੇ ਪਾ ਰਹੇ, ਉਸ ਦਾ ਜਵਾਬ ਭਲਾ ਇਹ ਭਿਖਾਰੀ ਕਿਵੇਂ ਦੇਵੇਗਾ? ਭਿਖਾਰੀ ਦੇ ਚਿਹਰੇ ਤੇ ਹਲਕੀ-ਹਲਕੀ ਮੁਸਕਰਾਹਟ ਸੀ। ਉਸਦੇ ਮਨ 'ਚ ਕਿਸੇ ਦੇ ਪ੍ਰਤੀ ਕੋਈ ਈਰਸ਼ਾ ਭਾਵਨਾ ਨਹੀਂ ਸੀ। ਜਦੋਂ ਰਾਜਾ ਨੇ ਭਿਖਾਰੀ ਦਾ ਇਹ ਚਿਹਰਾ ਦੇਖਿਆ ਤਾਂ ਰਾਜਾ ਨੂੰ ਅਹਿਸਾਸ ਹੋਇਆ ਕਿ ਸ਼ਾਇਦ ਇਸ ਭਿਖਾਰੀ ਨੂੰ ਆਤਮ ਗਿਆਨ ਪ੍ਰਾਪਤ ਹੋ ਚੁੱਕਿਆ ਹੈ। ਇੱਕ ਵਾਰ ਇਸ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ। ਉਸ ਭਿਖਾਰੀ ਨੇ ਕਹਿਣਾ ਸ਼ੁਰੂ ਕੀਤਾ ਕਿ ਹੇ ਰਾਜਨ, ਇਹਨਾਂ ਫਟੇ ਪੁਰਾਣੇ ਕੱਪੜਿਆਂ ਨੂੰ ਦੇਖ ਕੇ ਤੁਹਾਡੇ ਦਰਬਾਰੀ ਮੈਨੂੰ ਅੰਦਰ ਦਾਖਲ ਨਹੀਂ ਹੋਣ ਦੇ ਰਹੇ ਸੀ, ਪਰ ਮੈਂ ਆਪਣੇ ਨਗਰ ਦੇ ਲੋਕਾਂ ਤੋਂ ਦੂਰ ਇੱਕ ਕੁਟੀਆ ਬਣਾ ਕੇ ਰਹਿੰਦਾ ਹਾਂ ਤੇ ਦੂਰ-ਦੂਰ ਤੋਂ ਲੋਕ ਮੇਰੇ ਕੋਲ ਆਪਣੇ ਸਵਾਲਾਂ ਦੇ ਜਵਾਬ ਜਾਣਨ ਲਈ ਆਉਂਦੇ ਹਨ। ਉੱਥੇ ਵੀ ਮੈਂ ਇਸ ਤਰ੍ਹਾਂ ਦੇ ਹੀ ਫਟੇ ਪੁਰਾਣੇ ਕੱਪੜੇ ਪਾਉਂਦਾ ਹਾਂ, ਪਰ ਉਹ ਲੋਕ ਮੇਰੀ ਬੜੀ ਪ੍ਰਸ਼ੰਸਾ ਕਰਦੇ ਹਨ। ਪਰ ਇਹਨਾਂ ਫਟੇ ਪੁਰਾਣੇ ਕੱਪੜਿਆਂ ਦੀ ਅਹਿਮੀਅਤ ਤੁਹਾਡੇ ਰਾਜ 'ਚ ਆ ਕੇ ਖਤਮ ਹੋ ਗਈ। ਭਲਾ ਇਸ ਤਰ੍ਹਾਂ ਕਿਉਂ ਹੈ ਕਿ ਮੇਰੇ ਨਗਰ ਦੇ ਲੋਕ ਮੇਰੀ ਇੱਜ਼ਤ ਕਰਦੇ ਹਨ ਤੇ ਇੱਥੇ ਲੋਕ ਮੈਨੂੰ ਭਿਖਾਰੀ ਸਮਝਦੇ ਹਨ? ਇਨਸਾਨ ਤਾਂ ਮੈਂ ਉਹੀ ਹਾਂ, ਕਰਮ ਵੀ ਮੈਂ ਉਹੀ ਕੀਤੇ ਹਨ, ਜੋ ਮੇਰੇ ਕਰਮਾਂ ਦਾ ਫਲ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਆਉਣ ਤੇ ਬਦਲ ਕਿਉਂ ਗਿਆ? ਸਥਾਨ ਬਦਲਣ ਨਾਲ ਮੇਰੇ ਕਰਮਾਂ ਦਾ ਫਲ ਵੀ ਬਦਲ ਜਾਂਦਾ ਹੈ। ਬੜਾ ਹੀ ਅਦਭੁਤ ਸਵਾਲ ਸੀ। ਸਾਰੇ ਵਿਦਵਾਨ ਹੈਰਾਨ ਰਹਿ ਗਏ, ਕਿਉਂਕਿ ਕਿਸੇ ਦੇ ਕੋਲ ਕੋਈ ਜਵਾਬ ਨਹੀਂ ਸੀ। ਸਮਰਾਟ ਨੇ ਸਾਰੇ ਵਿਦਵਾਨਾਂ ਵੱਲ ਦੇਖਿਆ, ਪਰ ਸਭ ਦੇ ਚਿਹਰੇ ਮੁਰਝਾਏ ਹੋਏ ਸਨ। ਸਮਰਾਟ ਨੇ ਉਸ ਭਿਖਾਰੀ ਤੋਂ ਪੁੱਛਿਆ ਕਿ ਮਹਾਸ਼ੈ ਜੀ, ਤੁਸੀਂ ਹੀ ਦੱਸੋ ਕਿ ਸਥਾਨ ਬਦਲਣ ਨਾਲ ਕਰਮਾਂ ਦਾ ਫਲ ਕਿਵੇਂ ਬਦਲ ਜਾਂਦਾ ਹੈ? ਇਸ ਤੇ ਉਸ ਭਿਖਾਰੀ ਨੇ ਕਿਹਾ ਕਿ ਰਾਜਨ, ਜੇਕਰ ਸਥਾਨ ਬਦਲਣ ਨਾਲ ਕਰਮਾਂ ਦਾ ਫਲ ਬਦਲ ਜਾਂਦਾ ਹੈ ਤਾਂ ਫਿਰ ਕਰਮਾਂ ਦਾ ਵਿਧਾਨ, ਕਰਮਾਂ ਦਾ ਸਿਧਾਂਤ ਇੱਕਦਮ ਗਲਤ ਸਾਬਿਤ ਹੋ ਜਾਂਦਾ ਹੈ। ਸਿਧਾਂਤ ਦਾ ਅਸਲੀ ਮਤਲਬ ਇਹੀ ਹੁੰਦਾ ਹੈ ਕਿ ਜਿਸ ਤੇ ਸਥਾਨ ਤੇ ਸਮੇਂ ਦਾ ਕੋਈ ਪ੍ਰਭਾਵ ਨਾ ਪਵੇ। ਸਥਾਨ ਬਦਲਣ ਤੇ ਕਰਮਾਂ ਦਾ ਫਲ ਨਹੀਂ ਬਦਲਦਾ। ਕਰਮਾਂ ਦਾ ਫਲ ਪ੍ਰਾਪਤ ਕਰਨ ਲਈ ਸਹੀ ਮਾਹੌਲ ਜਾਂ ਕਹੋ ਕਿ ਸਹੀ ਵਾਤਾਵਰਨ ਹੋਣਾ ਜ਼ਰੂਰੀ ਹੁੰਦਾ ਹੈ। ਜਦੋਂ ਸਹੀ ਵਾਤਾਵਰਨ ਜਾਂ ਸਹੀ ਮਾਹੌਲ ਮਿਲਦਾ ਹੈ ਤਾਂ ਕਰਮਾਂ ਦਾ ਫਲ ਆਪਣੇ ਆਪ ਮਿਲ ਜਾਂਦਾ ਹੈ। ਮੇਰੇ ਨਗਰ 'ਚ ਉਸ ਤਰ੍ਹਾਂ ਦੇ ਲੋਕ ਹਨ ਜੋ ਗਿਆਨ ਨੂੰ ਮਹੱਤਵ ਦਿੰਦੇ ਹਨ ਤੇ ਇੱਥੇ ਲੋਕ ਦਿਖਾਵੇ ਨੂੰ ਮਹੱਤਵ ਦਿੰਦੇ ਹਨ, ਪਹਿਨਾਵੇ ਨੂੰ ਮਹੱਤਵ ਦਿੰਦੇ ਹਨ। ਇਸੇ ਲਈ ਇੱਥੇ ਉਹ ਵਾਤਾਵਰਨ ਨਹੀਂ ਹੈ ਜੋ ਮੇਰੇ ਨਗਰ 'ਚ ਸੀ ਤੇ ਇਸ ਲਈ ਮੇਰੇ ਕਰਮਾਂ ਦਾ ਫਲ ਮੈਨੂੰ ਮੇਰੇ ਨਗਰ 'ਚ ਤਾਂ ਮਿਲ ਰਿਹਾ ਸੀ, ਪਰ ਇੱਥੇ ਆਉਣ ਤੋਂ ਬਾਅਦ ਉਹਨਾਂ ਕਰਮਾਂ ਦਾ ਕੋਈ ਪ੍ਰਭਾਵ ਦੇਖਣ ਨੂੰ ਨਹੀਂ ਮਿਲਿਆ। ਸਹੀ ਰੁੱਤ ਆਉਣ ਤੇ ਹੀ ਪੇੜ ਨੂੰ ਫਲ ਲੱਗਦੇ ਹਨ।
ਸਮਰਾਟ ਨੂੰ ਭਿਖਾਰੀ ਦੀ ਇਹ ਗੱਲ ਕੁਝ ਸਮਝ 'ਚ ਆਉਣ ਲੱਗੀ ਸੀ। ਹੁਣ ਉਹ ਗੱਲ ਨੂੰ ਪੂਰੀ ਤਰ੍ਹਾਂ ਸਮਝਣ ਲਈ ਉਸ ਭਿਖਾਰੀ ਨੂੰ ਕਹਿੰਦੇ ਹਨ ਕਿ ਤੁਸੀਂ ਬਹੁਤ ਬੜੇ ਵਿਦਵਾਨ ਲੱਗਦੇ ਹੋ। ਮੈਂ ਤੁਹਾਡੀ ਗੱਲ ਨੂੰ ਕੁਝ ਕੁਝ ਤਾਂ ਸਮਝ ਪਾ ਰਿਹਾ ਹਾਂ, ਪਰ ਪੂਰੀ ਤਰ੍ਹਾਂ ਸਮਝਣ ਲਈ ਤੁਹਾਨੂੰ ਉਦਾਹਰਨ ਰਾਹੀਂ ਮੈਨੂੰ ਸਮਝਾਉਣਾ ਹੋਵੇਗਾ। ਆਪਣੀ ਗੱਲ ਨੂੰ ਪੂਰੀ ਤਰ੍ਹਾਂ ਤੇ ਚੰਗੀ ਤਰ੍ਹਾਂ ਸਪਸ਼ਟ ਕਰਨਾ ਹੋਵੇਗਾ, ਤਾਂ ਹੀ ਇਹ ਸਾਰੇ ਲੋਕ ਤੁਹਾਡੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਣਗੇ। ਤਾਂ ਭਿਖਾਰੀ ਕਹਿੰਦਾ ਹੈ ਕਿ ਹੇ ਰਾਜਨ, ਮੰਨ ਲਓ ਤੁਸੀਂ ਇੱਕ ਪੌਦਾ ਲਗਾਇਆ, ਉਸ ਨੂੰ ਚੰਗਾ ਪਾਣੀ ਦਿੱਤਾ, ਚੰਗੀ ਖਾਦ ਦਿੱਤੀ, ਪਰ ਉਸ ਦੇ ਬਾਵਜੂਦ ਉਸ 'ਤੇ ਕੋਈ ਫਲ ਨਹੀਂ ਲੱਗ ਰਿਹਾ, ਤਾਂ ਕੀ ਤੁਹਾਡੇ ਕਰਮਾਂ ਦੀ ਕੋਈ ਕਮੀ ਹੈ? ਤੁਸੀਂ ਤਾਂ ਆਪਣਾ ਕਰਮ ਕਰ ਰਹੇ ਹੋ, ਪਰ ਉਸ 'ਚ ਫਲ ਵੀ ਨਹੀਂ ਲੱਗ ਰਿਹਾ। ਇਸ ਦਾ ਕੀ ਕਾਰਨ ਹੋ ਸਕਦਾ ਹੈ? ਇਸ ਦਾ ਕਾਰਨ ਸਿਰਫ ਇਹੀ ਹੁੰਦਾ ਹੈ ਕਿ ਤੁਸੀਂ ਤਾਂ ਆਪਣਾ ਕਰਮ ਕਰ ਦਿੱਤਾ, ਹੁਣ ਉਹ ਪੌਦਾ ਪੇੜ ਬਣੇਗਾ ਤੇ ਸਹੀ ਰੁੱਤ ਆਉਣ 'ਤੇ ਹੀ ਉਹ ਫਲ ਦੇਵੇਗਾ। ਉਹ ਰੁੱਤ ਉਸ ਪੇੜ ਲਈ ਮਾਹੌਲ ਹੈ, ਵਾਤਾਵਰਨ ਹੈ। ਜਦੋਂ ਸਹੀ ਵਾਤਾਵਰਨ ਉਸ ਨੂੰ ਮਿਲੇਗਾ ਤਾਂ ਉਹ ਆਪਣੇ ਆਪ ਫਲ ਦੇਣ ਲੱਗੇਗਾ, ਪਰ ਉਹ ਰੁੱਤ ਆਉਣ ਤੋਂ ਪਹਿਲਾਂ ਹੀ ਫਲ ਨਹੀਂ ਦੇਵੇਗਾ। ਤੁਸੀਂ ਸੋਚਣ ਲੱਗੋ ਕਿ ਮੇਰੇ ਕਰਮਾਂ ਦਾ ਫਲ ਤਾਂ ਮੈਨੂੰ ਮਿਲ ਹੀ ਨਹੀਂ ਰਿਹਾ ਤੇ ਤੁਸੀਂ ਨਿਰਾਸ਼ ਹੋ ਜਾਓ, ਤਾਂ ਇਹ ਤੁਹਾਡੀ ਕਮੀ ਹੈ, ਕਿਉਂਕਿ ਸਹੀ ਵਾਤਾਵਰਨ ਅਜੇ ਮਿਲਿਆ ਨਹੀਂ ਹੈ। ਸਹੀ ਵਾਤਾਵਰਨ, ਸਹੀ ਮਾਹੌਲ ਭਾਵ ਸਹੀ ਰੁੱਤ ਆਉਣ 'ਤੇ ਹੀ ਉਸ 'ਚ ਫਲ ਲੱਗਣਗੇ। ਇੱਕ ਵਪਾਰੀ ਜਿੰਨਾ ਮੁਨਾਫਾ ਆਪਣੇ ਸ਼ਹਿਰ 'ਚ ਸਮਾਨ ਵੇਚ ਕੇ ਕਮਾਉਂਦਾ ਹੈ, ਹੋ ਸਕਦਾ ਹੈ ਕਿ ਕਿਸੇ ਪਿੰਡ ਜਾਂ ਕਿਸੇ ਪਿਛੜੇ ਇਲਾਕੇ 'ਚ ਜਾ ਕੇ ਓਨਾ ਮੁਨਾਫਾ ਨਾ ਕਮਾਵੇ। ਆਦਮੀ ਤਾਂ ਉਹੀ ਹੈ, ਕਰਮ ਵੀ ਉਹੀ ਹੈ, ਤਾਂ ਫਲ ਵੀ ਉਸੇ ਤਰ੍ਹਾਂ ਹੀ ਪ੍ਰਾਪਤ ਹੋਣਾ ਚਾਹੀਦਾ ਸੀ। ਜਗ੍ਹਾ ਬਦਲਣ ਨਾਲ ਮਾਹੌਲ ਤੇ ਵਾਤਾਵਰਨ ਦਾ ਫਰਕ ਪੈਂਦਾ ਹੈ। ਸਮਰਾਟ ਨੇ ਭਿਖਾਰੀ ਨੂੰ ਸਵਾਲ ਕੀਤਾ ਕਿ ਇੱਕ ਗੱਲ ਦੱਸੋ, ਕਰਮਾਂ ਦਾ ਉਚਿਤ ਫਲ ਪ੍ਰਾਪਤ ਕਰਨ ਲਈ ਉਹ ਵਾਤਾਵਰਨ ਕਿਸ ਤਰ੍ਹਾਂ ਤਿਆਰ ਕੀਤਾ ਜਾਵੇ? ਕੀ ਸਾਡੇ ਵੱਸ ਵਿੱਚ ਹੈ ਕਿ ਅਸੀਂ ਉਹ ਵਾਤਾਵਰਨ ਤਿਆਰ ਕਰ ਸਕੀਏ, ਉਹ ਮਾਹੌਲ ਪੈਦਾ ਕਰ ਸਕੀਏ? ਇਸ 'ਤੇ ਭਿਖਾਰੀ ਕਹਿੰਦਾ ਹੈ ਕਿ ਹੇ ਰਾਜਨ, ਤੁਹਾਡੇ ਰਾਜ 'ਚ ਬੁਰੇ ਕਰਮ ਕਰਨ ਵਾਲੇ ਚੰਗਾ ਫਲ ਪ੍ਰਾਪਤ ਕਰ ਰਹੇ ਹਨ, ਤਰੱਕੀ ਕਰ ਰਹੇ ਹਨ, ਸੁਖੀ ਜੀਵਨ ਜੀ ਰਹੇ ਹਨ ਤੇ ਚੰਗੇ ਕਰਮਾਂ ਵਾਲੇ ਲੋਕ ਦੁਖੀ ਹਨ, ਬੁਰੇ ਕਰਮਾਂ ਵਾਲੇ ਲੋਕਾਂ ਦੁਆਰਾ ਸਤਾਏ ਜਾ ਰਹੇ ਹਨ। ਇਹ ਵਾਤਾਵਰਨ, ਇਹ ਮਾਹੌਲ ਕਿਸਨੇ ਪੈਦਾ ਕੀਤਾ? ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਇਸ ਦੇ ਪਿੱਛੇ ਰਾਜਨ ਤੁਹਾਡੀ ਵਿਵਸਥਾ ਹੀ ਜ਼ਿੰਮੇਵਾਰ ਹੈ। ਤੁਹਾਡੇ ਅਧਿਕਾਰੀ ਜੇਕਰ ਬੁਰੇ ਕਰਮ ਕਰਨ ਵਾਲਿਆਂ ਨੂੰ ਉਚਿਤ ਸਜ਼ਾ ਦਿੰਦੇ ਤਾਂ ਸ਼ਾਇਦ ਇਹ ਮਾਹੌਲ, ਇਹ ਵਾਤਾਵਰਨ ਕਦੇ ਪੈਦਾ ਨਾ ਹੁੰਦਾ। ਪਰ ਤੁਹਾਡੇ ਮੰਤਰੀ ਮੰਡਲ 'ਚ ਹੀ ਇਹੋ ਜਿਹੇ ਲੋਕ ਲੁਕੇ ਹੋਏ ਹਨ ਜੋ ਇਸ ਤਰ੍ਹਾਂ ਦੇ ਮਾਹੌਲ ਨੂੰ ਬੜਾਵਾ ਦਿੰਦੇ ਹਨ। ਰਿਸ਼ਵਤਖੋਰੀ, ਧੋਖਾਧੜੀ, ਉਹ ਸਭ ਤੁਹਾਡੀ ਨੱਕ ਦੇ ਹੇਠਾਂ ਚੱਲ ਰਿਹਾ ਹੈ ਤੇ ਇਸ ਦਾ ਜਵਾਬ ਤੁਸੀਂ ਬਾਹਰ ਲੱਭ ਰਹੇ ਹੋ ਤੇ ਪੁੱਛ ਰਹੇ ਹੋ ਕਿ ਇਹ ਮਾਹੌਲ ਕਿਵੇਂ ਬਦਲੇਗਾ।
ਇਹ ਮਾਹੌਲ ਬਦਲਣਾ ਤਾਂ ਤੁਹਾਡੇ ਹੀ ਹੱਥ 'ਚ ਹੈ। ਆਪਣੇ ਮੰਤਰੀ ਮੰਡਲ 'ਚ ਇਹੋ ਜਿਹੇ ਲੋਕਾਂ ਨੂੰ ਸ਼ਾਮਲ ਕਰੋ ਜੋ ਇਮਾਨਦਾਰ ਹੋਣ, ਚੰਗੇ ਕਰਮਾਂ ਦਾ ਮਹੱਤਵ ਜਾਣਦੇ ਹੋਣ। ਜੇਕਰ ਤੁਸੀਂ ਇਹ ਮਾਹੌਲ ਨਹੀਂ ਬਦਲੋਗੇ ਤਾਂ ਕੁਦਰਤ ਖੁਦ ਬਦਲ ਦੇਵੇਗੀ, ਕਿਉਂਕਿ ਜਦੋਂ ਵੀ ਅਧਰਮ ਆਪਣੀ ਅਤੀ 'ਤੇ ਚਲਾ ਜਾਂਦਾ ਹੈ ਤਾਂ ਧਰਮ ਫਿਰ ਤੋਂ ਸਥਾਪਿਤ ਕੀਤਾ ਜਾਂਦਾ ਹੈ। ਜਦੋਂ ਨਦੀ ਦੇ ਜਲ ਦਾ ਪੱਧਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਨਦੀ ਦਾ ਪਾਣੀ ਛਲਕਣ ਲੱਗਦਾ ਹੈ, ਨਦੀ 'ਚ ਹੜ੍ਹ ਆ ਜਾਂਦੇ ਹਨ ਤੇ ਉਦੋਂ ਨਦੀ ਆਪਣਾ ਇੱਕ ਨਵਾਂ ਰਸਤਾ ਬਣਾਉਂਦੀ ਹੈ, ਜਿਸ 'ਤੇ ਉਹ ਆਪਣੇ ਆਉਣ ਵਾਲੇ ਕਈ ਸਾਲਾਂ ਤੱਕ ਵਹਿੰਦੀ ਰਹਿੰਦੀ ਹੈ। ਉਸੇ ਤਰ੍ਹਾਂ ਜਦੋਂ ਅਧਰਮ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤਾਂ ਧਰਮ ਨੂੰ ਫਿਰ ਤੋਂ ਸਥਾਪਿਤ ਹੋਣਾ ਪੈਂਦਾ ਹੈ। ਚਾਹੇ ਤਾਂ ਤੁਸੀਂ ਇਸ ਮਾਹੌਲ ਨੂੰ ਪਹਿਲਾਂ ਹੀ ਬਦਲ ਸਕਦੇ ਹੋ, ਨਹੀਂ ਤਾਂ ਤੁਹਾਡੀ ਪ੍ਰਜਾ ਆਪਣੇ ਆਪ ਬਦਲ ਦੇਵੇਗੀ। ਉਹ ਤੁਹਾਡੇ ਖਿਲਾਫ ਕ੍ਰਾਂਤੀ ਕਰ ਦੇਵੇਗੀ ਤੇ ਤੁਹਾਨੂੰ ਇਸ ਰਾਜ ਗੱਦੀ ਤੋਂ ਉਤਾਰ ਕੇ ਕਿਸੇ ਹੋਰ ਇਹੋ ਜਿਹੇ ਸਮਰਾਟ ਨੂੰ ਬਿਠਾਵੇਗੀ ਜੋ ਇਮਾਨਦਾਰ ਹੋਵੇਗਾ ਤੇ ਕਰਮਾਂ ਦੇ ਮਹੱਤਵ ਨੂੰ ਜਾਣਦਾ ਹੋਵੇਗਾ, ਜੋ ਆਪਣੀ ਪ੍ਰਜਾ ਨੂੰ ਸੁੱਖ ਸ਼ਾਂਤੀ ਦੀ ਫਿਰ ਤੋਂ ਸਥਾਪਨਾ ਕਰ ਦੇਗਾ, ਕਿਉਂਕਿ ਬਦਲਾਵ ਕੁਦਰਤ ਦਾ ਨਿਯਮ ਹੈ। ਜੇਕਰ ਤੁਸੀਂ ਆਪਣੇ ਕੰਮ ਕਰਨ ਦੇ ਤਰੀਕੇ 'ਚ ਬਦਲਾਵ ਨਹੀਂ ਕਰੋਗੇ ਤਾਂ ਲੋਕ ਕਰਨਗੇ, ਇਹੀ ਕੁਦਰਤ ਕਰੇਗੀ, ਪਰ ਬਦਲਾਵ ਹੋਵੇਗਾ। ਸਮਰਾਟ ਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਸੰਤੁਸ਼ਟੀ ਭਰੇ ਮਿਲ ਚੁੱਕੇ ਸਨ। ਹੁਣ ਉਸ ਨੂੰ ਸਮਝ ਆ ਚੁੱਕਿਆ ਸੀ ਕਿ ਉਸਨੇ ਆਪਣੇ ਰਾਜ ਵਿੱਚ ਕੀ ਬਦਲਾਵ ਕਰਨੇ ਹਨ। ਸਮਰਾਟ ਨੇ ਉਸ ਭਿਖਾਰੀ ਨੂੰ ਆਪਣੇ ਮੰਤਰੀ ਮੰਡਲ 'ਚ ਸ਼ਾਮਿਲ ਕਰ ਲਿਆ ਤੇ ਆਪਣੇ ਰਾਜ 'ਚ ਉਚਿਤ ਵਿਵਸਥਾ ਬਣਾਉਣੀ ਸ਼ੁਰੂ ਕਰ ਦਿੱਤੀ। ਦੋਸਤੋ, ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡੇ ਲਈ ਇੱਕ ਸਵਾਲ ਹੈ, ਗੁਰੂ ਲਾਧੋ ਰੇ ਇਹ ਸ਼ਬਦ ਕਿਸਨੇ ਤੇ ਕਿਸ ਲਈ ਕਹੇ ਸਨ? ਆਪਣਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।